ਸਰ, ਕੀ ਹਾਲਾਤ ਨੇ ਬੰਨ ਦੇ?
ਆਈਏਐਸ ਹੋ ਤੁਸੀਂ, ਸੁਲਝੇ ਹੋਏ ਬੰਦੇ ਹੋ, ਪੂਰੇ ਸੁਲਝੇ ਹੋਏ ਹੋ। ਆ ਮੇਰੀ ਖਬਰ
ਸਾਡੇ ਤੇ ਜ਼ਬਰਦਸਤੀ ਕੀਤੀ ਜਾਂਦੀ ਹੈ ਇਹਨਾਂ ਨੂੰ।
ਸਰ, ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਅਧਿਕਾਰੀ ਆਏ ਆ, ਉਹਨਾਂ ਨੇ ਕੀ ਕਹੇ?
ਮਹਿੰਗੇ ਮਹਿੰਗੇ ਪਰਫਿਊਮ ਲਾ ਕੇ ਇੱਥੇ ਜਦੋਂ ਆਉਂਦੇ
ਸਰ, ਜਦੋਂ ਉਹਨਾਂ ਨਾਲ ਸਵਾਲ ਕੀਤੇ ਕਿ ਉਹ ਭੱਜਦੇ ਨਜ਼ਰ ਆਏ ਆ।
ਆ ਕਾਰਪੋਰੇਸ਼ਨ ਦਾ ਬੰਦਾ ਤੇ ਦੋ ਸਵਾਲ ਪੁੱਛੇ ਤਾਂ ਇਦਾਂ ਭੱਜ ਗਏ ਜਿਵੇਂ ਕਿ ਇੱਥੇ ਕੀੜਿਆਂ ਦੀ ਭੌਂਡ ਕਿਸੇ ਨੇ ਪੈਟਰੋਲ ਪਾ ਦਿੱਤਾ ਹੋਵੇ।
ਜੀ।
ਪਰੇਸ਼ਾਨ ਨੇ ਕਰਤਾ ਕਿਸੇ ਨੂੰ, ਮੈਨੂੰ ਲੱਗਦਾ
ਜੀ।
ਇਸ ਤੇ ਪਿੰਡ ਦੇ ਕੀ ਹਾਲਾਤ ਆ ਉੱਥੇ?
ਇਹਨਾਂ ਦੀਆਂ ਅੱਖਾਂ ਲਾਲ ਹੋਈਆਂ ਪਈਆਂ, ਇਹਨਾਂ ਨੂੰ ਕਹਿੰਦੇ ਨਸ਼ੇ ਕਰਦੇ ਹੋ।
ਬਹੁਤ ਸਿਰ ਤੇ ਕਫਨ ਆਪਦਾ ਬੰਨ ਕੇ ਮੈਂ ਇਹ ਗੱਲ ਕਹੀ ਆ ਕਿ ਮੈਂ ਆਪਦੇ ਸਿਰ ਤੇ ਕਫਨ ਬੰਨ ਕੇ ਮੈਂ ਸਾਰਿਆਂ ਦਾ ਬਚਾਅ ਕਰਨਾ ਵਾ। ਸਾਰਿਆਂ ਦਾ ਬਚਾਅ ਕਰਕੇ ਮੈਂ ਮੋਹਰੇ ਹੋ ਰਿਹਾ ਵਾ। ਮੈਨੂੰ ਪ- ਪ- ਪ੍ਰਸ਼ਾਸਨ ਪਤਾ ਕੀ ਕਹਿੰਦਾ ਵਾ? ਕਹਿੰਦਾ ਤੇ ਪ- ਸਿਰ ਤੇ ਕਫਨ ਬੰਨਿਆ, ਤੈਨੂੰ ਚੱਕ ਕੇ ਲੱਤਾਂ ਵਿੱਚ ਮਾਰਦੇ ਆ। ਇਹੀ ਮੁਲਾਜ਼ਮਾਂ ਨਾਲ ਗੱਲ ਹੁਣ ਇੱਥੇ ਗਈ ਆ, ਇਹ ਕਹੀ ਆ ਮੁਲਾਜ਼ਮ ਨਾਲ ਗੱਲ ਕਹੀ, ਮੇਰੀ ਅੱਖਾਂ ਦੇ ਸਾਹਮਣੇ ਆ ਕੈਮਰੇ ਦੇ ਜਿਹੜਾ ਗਈ ਆ, ਮੈਂ ਖਿੱਚ ਕੇ ਲੈ ਕੇ ਮੋਹਰੇ ਆਉਣਾ ਵਾ। ਸੁਣ ਲਓ ਮੇਰੀ ਗੱਲ, ਆ ਮੇਰਾ ਘਰ ਆ, ਮੈਂ ਬੱਚੇ ਰਾਤ ਦਾ ਸਮਾਨ ਪੈਕ ਕਰਕੇ ਬੱਚੇ ਲੈ ਲੈ ਕੇ ਫਿਰ ਰਿਹਾ ਦੱਸੋ।
ਵੀਰ ਜੀ, ਹਾਲਾਤ ਇੰਨੇ ਨਾਜ਼ੁਕ ਹੋ ਗਏ। ਚਲੋ ਅਸੀਂ ਤਾਂ ਜਿਹੜਾ ਬੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਅਹ, ਉਹ ਕਰੀ ਜਾ ਰਿਹਾ ਵਾ। ਸਾਡੀਆਂ ਜਿਹੜੀਆਂ ਬੀਬੀਆਂ ਘਰ ਬੈਠੀਆਂ ਨੇ, ਕਈਆਂ ਨੂੰ ਤਾਂ ਹਾਰਟ ਅਟੈਕ ਹੋਣ ਵਾਲਾ ਹੋਇਆ ਪਿਆ ਵੀ ਅਸੀਂ ਸਾਡਾ ਹੁਣ ਬਣਨਾ ਕੀ ਆ। ਬਥੇਰਾ ਦਿਲਾਸਾ ਦਿੰਦੇ ਵੀ ਕੋਈ ਗੱਲ ਨਹੀਂ, ਆਪਾਂ ਇਲਾਕੇ ਦੇ ਨਾਲ। ਬਹੁਤ ਬੁਰੀ ਸਥਿਤੀ ਆ। ਸਾਡੇ ਪਿੰਡਾਂ, ਜਿਹੜੇ ਪਿੰਡਾਂ ਵਾਲੇ ਆ, ਉਹਨਾਂ ਦਾ ਇਹ ਗੱਲ ਹੋਣੀ ਹੋਣੀ ਆ, ਅਸੀਂ ਡੁੱਬਣਾ ਸਭ ਤੋਂ ਪਹਿਲਾਂ, ਅਸੀਂ ਡੁੱਬਣਾ ਪਹਿਲਾਂ। ਪਰ ਜਿਹੜੇ ਲੁਧਿਆਣੇ ਵਸਨੀਕ ਆ, ਜਿਹੜੇ ਸਾਡੇ ਨੇੜੇ ਨੇੜੇ ਆ, ਨਾਲ ਲੱਗਦਾ ਇਲਾਕਾ ਸਾਰਾ ਇੱਥੇ ਕਿਉਂ ਪਹੁੰਚ ਰਿਹਾ? ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਵੀ ਦੇਖੀਏ ਤਾਂ ਅਸੀਂ ਵੀ ਅਸੀਂ ਨਾ ਮਰ ਜਾਈਏ। ਇਹ ਸਥਿਤੀ ਬਣੀ ਹੋਈ ਹੈ ਇਸ ਤਰ੍ਹਾਂ ਕਿਸੇ ਟਾਈਮ ਵੀ।
ਵੀਡੀਓ ਵਾਇਰਲ ਹੋ ਰਹੀ ਸੀਗੀ ਕਿ ਬੰਨ ਟੁੱਟ ਗਿਆ ਹੈਗਾ ਹੈ,
ਬੰਨ ਦੇਖੋ, ਜਿਸ ਹਿਸਾਬ ਨਾਲ ਢਾਲ ਲੱਗੀ ਸੀਗੀ, ਇਹ ਦਸ ਜਾਂ ਪੰਦਰਾਂ ਮਿੰਟ ਦੀ ਗੇਮ ਸੀਗੀ। ਪਾਣੀ ਦਾ ਲੈਵਲ ਥੋੜਾ ਡਾਊਨ ਹੋਇਆ, ਉਹਦੇ ਕਰਕੇ ਪਾਣੀ ਦੀ ਹੁਣ ਜਿਹੜੀ ਉਹ ਮਾਰ ਆ ਉਹ ਘਟੀ ਆ ਬੰਨ ਨਾਲ। ਅਗਰ ਇਹ ਪਾਣੀ ਦਾ ਲੈਵਲ ਵੱਧ ਗਿਆ ਫੁੱਟ ਦੋ ਫੁੱਟ, ਫਿਰ ਇਹਨੂੰ ਰੋਕ ਨਹੀਂ ਸਕੋਗੇ। ਜਿਹੜਾ ਤਿੰਨ ਚਾਰ ਫੁੱਟ ਦਾ ਬੰਨ ਰਹਿੰਦਾ ਨਾ, ਇਹ ਤਾਂ ਮਿੰਟ ਵੀ ਲੱਗਣੀ ਤੁਹਾਡੇ ਖੜੇ ਖੜੇ ਹੀ, ਤੁਹਾਨੂੰ ਭੱਜਣ ਨਹੀਂ ਦੇਣਾ। ਸਭ ਤੋਂ ਪਹਿਲਾਂ ਜੇ ਜੇ ਅਗਰ ਇੱਥੋਂ ਬੰਨ ਟੁੱਟ ਗਿਆ, ਸਭ ਤੋਂ ਪਹਿਲਾਂ ਸਸਰਾਲੀ ਕਲੋਨੀ ਚ ਆਊ। ਸਸਰਾਲੀ ਕਲੋਨੀ ਦੇ ਨਾਲ ਹੀ ਮੇਰਾ ਪਿੰਡ ਆ ਜੀ ਸਸਰਾਲੀ, ਇੱਕੋ ਹੀ ਪਿੰਡ ਆ, ਦੋ ਪਿੰਡ ਬਣ ਗਏ ਨੇ। ਅਸੀਂ ਮਰਾਂਗੇ ਸਭ ਤੋਂ ਪਹਿਲਾਂ। ਆਹ ਡੇਰੇ ਜਿੰਨੇ ਆਲੇ ਦੁਆਲੇ ਬੈਠੇ ਉਹ ਆਹ ਨਾਲ ਇੱਧਰ ਆਹ ਨੁੱਕਰ ਤੇ ਇੱਧਰਲੇ ਪਾਸੇ ਰੋਡ ਪਿੰਡ ਆ, ਇਹ ਵੀ ਜਾਊਗਾ। ਔਰ ਨਾਲ ਹੀ ਇੱਧਰਲੇ ਪਾਸੇ ਗਦਾਪੁਰਾ ਬਿਲਕੁਲ ਜੀ ਬਿਲਕੁਲ ਨਜ਼ਦੀਕ, ਇਹ ਵੀ ਉਡੂਗਾ। ਉਹਦੇ ਨਾਲ ਗੌਂਸਗੜ੍ਹ ਆ, ਇਹ ਸਭ ਜਾਣਗੇ। ਜਾਣੀ ਇਹ ਆ ਵੀ ਪਹਿਲਾਂ ਅਸੀਂ ਜਾਵਾਂਗੇ, ਫਿਰ ਬਸ ਸਾਡੇ ਨਾਲ ਸਾਰੇ ਜਾਣਗੇ।
ਵੀਰ ਜੀ, ਇਹਨਾਂ ਦੇ ਵਿੱਚ ਜਿਹੜੇ ਪ੍ਰਸ਼ਾਸਨ ਵੱਲੋਂ ਕੋਈ ਹੁਣ ਆ ਰਹੇ ਨੇ, ਉਹਨਾਂ ਦੇ ਬਾਰੇ ਤੁਹਾਡੇ ਕੀ?
ਵੀਰ ਜੀ, ਮੈਂ ਤਾਂ ਪਹਿਲਾਂ ਹੀ ਰਿਕੁਐਸਟ ਕਰ ਬੈਠਿਆ, ਅਸੀਂ ਪ੍ਰਸ਼ਾਸਨ ਨੂੰ ਹੁਣ ਕੀ ਕਹੀਏ? ਜੇ ਅਸੀਂ ਕਹਿੰਦੇ ਆ ਤੇ ਉਹ ਕਈ ਤਰ੍ਹਾਂ ਦੀਆਂ ਗੱਲਾਂ ਫਿਰ ਉਹ ਬਣਾਉਂਦੇ ਨੇ। ਜੇ ਪ੍ਰਸ਼ਾਸਨ ਨੇ ਪਹਿਲਾਂ ਹੀ ਮੁਸਤੈਦੀ ਕੀਤੀ ਹੁੰਦੀ, ਇਹ ਕੰਮ ਨਹੀਂ ਸੀ ਹੋਣਾ। ਹੁਣ ਜਾਲ ਬੰਨ ਆ, ਜਾਲ ਆਏ ਨੇ, ਹੁਣ ਮੈਂ ਦੇਖ ਕੇ ਆਇਆ ਜੀ, ਲੰਘ ਕੇ ਆਇਆ। ਅਗਰ ਇਹੀ ਜਾਲ, ਇਹੀ ਪੱਥਰ ਕਿਤੇ ਪਹਿਲਾਂ ਆਇਆ ਹੁੰਦਾ, ਅਸੀਂ ਇਹ ਅਸੀਂ ਕਾਬੂ ਕਰ ਲੈਣਾ ਸੀ ਇਹਨੂੰ। ਇਹ ਕੁਛ ਨਾ ਕਰਦੇ, ਸਾਨੂੰ ਇਹ ਆ ਜਾਲ ਔਰ ਪੱਥਰ ਮੁਹੱਈਆ ਕਰਾਉਣ ਦੇ। ਸਾਡੇ ਨੌਜਵਾਨਾਂ 'ਚ ਇੰਨੀ ਪਾਵਰ ਸੀਗੀ, ਇੰਨਾ ਉਹਨਾਂ ਦੇ ਵਿੱਚ ਐਨਰਜੀ ਸੀਗੀ, ਉਹਨਾਂ ਨੇ ਬਹੇ ਰੋਕ ਲੈਣਾ ਸੀ।
ਹਾਂਜੀ, ਹੁਣ ਤੱਕ ਸੀਗੀਆਂ ਜੀ। ਜਿੱਥੋਂ ਆਪਾਂ ਖੜੇ ਆ ਇੱਥੋਂ ਇਹ ਦਸ ਕਿੱਲਿਆਂ ਦੀ ਦਸ ਕਿੱਲਿਆਂ ਦੀ ਲੰਬਾਈ ਆ ਜੀ, ਇੱਥੋਂ ਜਾਣੀ ਆ ਟੋਟਲ ਸਸਰਾਲੀ ਕਲੋਨੀ ਇਹਨਾਂ ਦੀ। ਇਹ ਦਸ ਕਿੱਲਿਆਂ ਦੀ ਲੰਬਾਈ ਹੈ ਸਾਡੀ, ਜਿਹੜੀ ਸਾਡੀ ਰਜਿਸਟਰੀ ਵਾਲੀ ਜ਼ਮੀਨਾਂ ਨੇ। ਇਹ ਇੰਤਕਾਲ ਵਗੈਰਾ ਸਭ ਕੁਛ ਸਾਡੇ ਨਾਂ ਤੇ ਹੈ, ਪਰ ਇੱਥੋਂ ਮਿਲਦਾ ਕੁਛ ਨਹੀਂ। ਮੈਂ ਪਹਿਲਾਂ ਵੀ ਦੋ ਤਿੰਨ ਵਾਰ ਇਹ ਵੀਡੀਓ ਮੇਰੇ ਤੋਂ ਲੋਕਾਂ ਨੇ ਲਈਆਂ। ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਇੱਥੇ ਕਾਹੀਆਂ ਦੇ ਬੂਝੇ ਪੱਟੇ ਨੇ।
ਸਰ, ਇਹ ਰੀਜ਼ਨ ਕੀ ਨਿਕਲ ਕੇ ਆ ਰਿਹਾ?
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਨਾ ਭਾਈ?
ਬੰਨ ਏਦਾਂ ਕਮਜ਼ੋਰ ਕਿਉਂ ਹੁੰਦੇ ਨੇ? ਕਿਉਂਕਿ ਹਰ ਵਾਰ
ਕਮਜ਼ੋਰ ਦੇਖੋ ਵੀਰ ਜੀ, ਹੁਣ ਗੱਲ ਫੇਰ ਉਹੀ ਆਣੇ ਜੀ, ਸਰਕਾਰ ਦੀ ਕਮਜ਼ੋਰੀ ਆਣੇ। ਜੇ ਮੈਂ ਕਹੂੰਗਾ ਗੱਲ ਤਾਂ ਆਏ ਜਾਣੀ ਆ। ਇੱਥੇ ਅੰਨ੍ਹੇਵਾਹ ਮਾਈਨਿੰਗ ਹੋਈ ਆ। ਆਹ ਜਿੱਥੇ ਪਾਣੀ ਚੱਲ ਰਿਹਾ, ਕੈਮਰਾ ਮਾਰੋ ਜੀ, ਇੱਥੇ ਅੱਜ ਵੀ ਹੁਣ ਵੀ ਚਾਲੀ ਤੋਂ ਪੰਜਾਹ ਫੁੱਟ ਦੀ ਇਹਦੀ ਡੂੰਘਾਈ ਆ ਜੀ। ਵੱਡੇ ਵੱਡੇ ਪੇੜ ਵੱਢ ਕੇ ਅਸੀਂ ਇਹਦੇ ਵਿੱਚ ਸੁੱਟ ਚੁੱਕੇ ਆ, ਪਤਾ ਹੀ ਨਹੀਂ ਲੱਗ ਰਿਹਾ ਜਾ ਕਿੱਥੇ ਰਹੇ ਨੇ।
ਇਹ ਗੱਲ ਕੀਤੀ ਜਾਵੇ, ਤੁਹਾਡਾ ਕਿੰਨਾ ਕੁ ਨੁਕਸਾਨ ਹੋ?
ਨੁਕਸਾਨ ਦਾ ਤਾਂ ਜੀ ਅਸੀਂ ਅਸੀਂ ਆਈਡੀਆ ਨਹੀਂ ਇਹ ਲਾ ਸਕਦੇ। ਇਹ ਤਾਂ ਟੀਮ ਟੀਮਾਂ ਆਉਣਗੀਆਂ, ਮਾਹਰ ਆਉਣਗੇ, ਕਿੰਨੀ ਫਸਲ ਗਈ, ਕਿੰਨੇ ਦਰਖਤ ਗਏ, ਕਿੰਨਾ ਪਾਪੂਲਰ ਗਿਆ, ਕਿੰਨੀਆਂ ਜ਼ਮੀਨਾਂ ਗਈਆਂ, ਇਹ ਅਣਗਿਣਤ ਆ ਜੀ।
ਬੰਨ ਟੁੱਟਦਾ ਵਾ ਤੇ ਕਿੰਨਾ ਨੁਕਸਾਨ ਹੋਊਗਾ, ਕਿੰਨਾ ਨੁਕਸਾਨ?
ਜਿਹੜਾ ਤਾਂ ਇੱਧਰ ਹੋ ਗਿਆ ਯੋਗਾ, ਫਿਰ ਇੱਧਰ ਨੂੰ ਤਾਂ ਪਤਾ ਨਹੀਂ ਨਾ ਫਿਰ ਇਹਨਾਂ ਕੀ ਕਰਨਾ।
ਪ੍ਰਸ਼ਾਸਨ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਹੁਣ ਪ੍ਰਸ਼ਾਸਨ ਤਾਂ ਇਹ ਅਪੀਲ ਆਈ, ਸਰਕਾਰ ਨੂੰ ਵੀ ਅਪੀਲ ਆ ਵੀ ਜੇ ਇਹ ਕੰਮ ਕਿਤੇ ਦੋ ਚਾਰ ਤੇ ਦਸ ਦਿਨਾਂ ਦੇ ਵਿੱਚ ਇਹ ਕੰਮ ਡਾਊਨ ਆਉਂਦਾ, ਦਰਿਆ ਪਿਛਲੇ ਪਾਸੇ ਜਾਂਦਾ, ਇਹਨੂੰ ਪੂਰੇ ਸਹੀ ਤਰੀਕੇ ਦੇ ਨਾਲ ਸਾਨੂੰ ਯਾਰ ਕੁਛ ਨਾ ਦੇਣਾ, ਅਸੀਂ ਪਹਿਲਾਂ ਵੀ ਅਪੀਲ ਕਰਦੇ ਹਾਂ, ਸਾਨੂੰ ਕੋਈ ਨਹੀਂ ਦੇਣਾ। ਇਹਨੂੰ ਬੰਨ ਨੂੰ ਚੰਗੇ ਤਰੀਕੇ ਨਾਲ ਮਜ਼ਬੂਤ ਕੀਤਾ ਜਾਵੇ ਔਰ ਜਿਹੜੇ ਲੋਕਾਂ ਦੀਆਂ ਫਸਲਾਂ ਗਈਆਂ ਨੇ ਉਹਨਾਂ ਨੂੰ ਤਾਂ ਯਾਰ ਮੁਆਵਜ਼ਾ ਮਿਲਣਾ ਚਾਹੀਦਾ। ਫਸਲਾਂ ਜ਼ਮੀਨਾਂ ਸਾਡੀਆਂ ਗਈਆਂ, ਇੱਥੇ ਮਾਈਨਿੰਗ ਨਹੀਂ ਹੋਣੀ ਚਾਹੀਦੀ। ਮਾਈਨਿੰਗ ਨੇ ਸਾਨੂੰ ਮਰਵਾਇਆ ਔਰ ਇਹ ਹੜ੍ਹ ਉੱਥੇ ਉੱਥੇ ਹੀ ਆ ਰਹੇ ਆ ਜਿੱਥੇ ਜਿੱਥੇ ਮਾਈਨਿੰਗ ਹੋਈ।
ਯਾਨੀ ਕਿ ਨਜਾਇਜ਼ ਮਾਈਨਿੰਗ ਦਾ ਨਤੀਜਾ ਇਹ ਹੈ ਕਿ ਮਤਲਬ ਤੁਹਾਨੂੰ ਅੱਜ ਹੜ੍ਹਾਂ ਦੀ ਮਾਰ ਪਏਗੀ।
ਵੀਰ ਜੀ ਦੇਖੋ, ਮੈਂ ਇਹ ਨਹੀਂ ਕਹਿੰਦਾ ਜਾਇਜ਼ ਆ ਜਾਂ ਨਜਾਇਜ਼ ਆ। ਸਰਕਾਰ ਤੋਂ ਅਸੀਂ ਇੱਕ ਅਪੀਲ, ਉਹਨਾਂ ਨੂੰ ਇੱਕ ਕੁਐਸਚਨ ਕਰਨਾ, ਕੋਈ ਵੀ ਆਉਂਦਾ, ਅਗਰ ਮਾਈਨਿੰਗ ਇਹ ਲੀਗਲ ਸੀ ਜਾਂ ਇਹ ਅਨਲੀਗਲ ਸੀ, ਇਹ ਦੱਸਣ ਸਾਨੂੰ। ਜੇ ਇਹ ਲੀਗਲ ਸੀ ਤਾਂ ਫਿਰ ਰਿਸਪੌਂਸਿਬਿਲਟੀ ਕਿਹਦੀ ਬਣਦੀ ਸੀ ਇੱਥੇ ਇਹ ਬੰਨਾਂ ਦੇ ਉੱਤੇ ਆ ਕੇ ਸਾਡੀ ਰੱਖਿਆ ਕਰਨ ਦੀ? ਸੋ ਪੈਸਾ ਸਰਕਾਰ ਦੇ ਖਾਤੇ ਗਿਆ, ਬਚਾਉਣਾ ਸਾਨੂੰ ਉਹਨਾਂ ਨੇ ਸੀ, ਬੰਨ ਦੀ ਜਿੰਨੀ ਦੇਖ ਰੇਖ ਸੀ ਉਹਨਾਂ ਨੇ ਕਰਨੀ ਹੈ, ਉਹ ਪੈਸਾ ਸਰਕਾਰ ਨੇ ਕਰਿਆ। ਜੇ ਅਨਲੀਗਲ ਹੋਈ ਆ, ਫਿਰ ਉਹ ਕਿਹਦੇ ਖੇਤ ਖਾਤੇ ਦੇ ਵਿੱਚੋਂ ਰੁਪਈਏ ਗਏ ਨੇ, ਉਹ ਬੰਦਾ ਪਤਾ ਲੱਗਣਾ ਚਾਹੀਦਾ ਪਬਲਿਕ ਨੂੰ। ਜੇ ਹੁਣ ਅਸੀਂ ਸਾਡੇ ਮਾਸੀ ਮਰ ਰਹੇ ਆ, ਚਲੋ ਫਸਲਾਂ ਤਾਂ ਜਾ ਰਹੀਆਂ ਨੇ, ਪਿਛਲੇ ਸਮੇਂ ਤੋਂ ਆ ਰਹੀਆਂ ਨੇ, ਕਦੇ ਅਠਾਸੀ ਚ ਆ ਗਿਆ, ਕਦੇ ਤੋਂ ਪਹਿਲਾਂ ਵੀ ਆ ਗਿਆ। ਸਾਡੇ ਬਜ਼ੁਰਗ ਮਰ ਗਏ ਇੱਥੇ ਮਿੱਟੀਆਂ ਪੱਟਦੇ ਪੱਟਦੇ ਖਤਮ ਹੋ ਗਏ। ਹੁਣ ਅਸੀਂ ਵੀ ਉਸੇ ਕੰਮ ਤੇ ਲੱਗੇ ਹੋਏ ਹਾਂ। ਜੇ ਸਾਡੇ ਕੋਲ ਇਹ ਜ਼ਮੀਨਾਂ ਨਾ ਰਹੀਆਂ, ਸਾਡੇ ਕੋਲ ਹੈ ਕੀ ਆ? ਸਾਡੇ ਕੋਲ ਕੁਛ ਨਹੀਂ ਹੈਗਾ।